ਕੋਈ ਛੋਟੇ ਸੁਪਨੇ ਦੇਖਦਾ ਹੈ, ਕੋਈ ਵੱਡੇ ਸੁਪਨੇ ਦੇਖਦਾ ਹੈ। ਜੋ ਲੋਕ ਬੜੇ ਸੁਪਨੇ ਦੇਖਦੇ ਹਨ, ਲੋਕ ਉਹਨਾਂ ਦਾ ਮਜ਼ਾਕ ਉਡਾਉਂਦੇ ਹਨ ਕਿ ਤੁਹਾਡੇ ਵੱਸ ਵਿੱਚ ਨਹੀਂ ਹੈ ਇਹ ਕੰਮ। ਅਗਰ ਤੁਸੀਂ ਵੀ ਉਹਨਾਂ ਵਿੱਚੋਂ ਹੋ ਜੋ ਬੜੇ ਸੁਪਨੇ ਦੇਖਦੇ ਹਨ ਅਤੇ ਲੋਕ ਤੁਹਾਡਾ ਮਜ਼ਾਕ ਉਡਾਉਂਦੇ ਹਨ, ਤਾਂ ਇਹ ਕਹਾਣੀ ਤੁਹਾਡੇ ਲਈ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਬੱਚਾ ਸਰਕਾਰੀ ਸਕੂਲ 'ਚ ਪੜ੍ਹਾਈ ਕਰਨ ਜਾਂਦਾ ਸੀ ਅਤੇ ਉਸਦਾ ਪਾਪਾ ਇੱਕ ਅਮੀਰ ਸੇਠ ਦੇ ਘਰ ਨੌਕਰੀ ਕਰਦਾ ਸੀ। ਬੱਚਾ ਪਾਪਾ ਦੇ ਨਾਲ ਕਦੇ-ਕਦੇ ਉੱਥੇ ਜਾਂਦਾ ਸੀ, ਦੇਖਦਾ ਕਿ ਪਾਪਾ ਕੀ-ਕੀ ਕੰਮ ਕਰਦੇ ਹਨ। ਤਾਂ ਪਾਪਾ ਵੱਡੀਆਂ-ਵੱਡੀਆਂ ਲਗਜ਼ਰੀ ਗੱਡੀਆਂ ਦੀ ਸਾਫ਼-ਸਫਾਈ ਕਰਦੇ ਸਨ। ਜਿੱਥੇ ਉਹ ਗੱਡੀਆਂ ਦੀ ਸਫਾਈ ਕਰਦੇ ਸਨ, ਉਹ ਬੰਗਲਾ ਬਹੁਤ ਵੱਡਾ ਸੀ, ਕਈ ਨੌਕਰ-ਚਾਕਰ ਸਨ ਉੱਥੇ। ਉਸ ਬੱਚੇ ਨੂੰ ਲੱਗਦਾ ਸੀ ਕਿ ਇੱਕ ਦਿਨ ਅਜਿਹਾ ਆਵੇਗਾ ਜਦੋਂ ਮੇਰੇ ਪਾਪਾ ਇਹਨਾਂ ਗੱਡੀਆਂ ਦੀ ਸਫਾਈ ਨਹੀਂ ਕਰਨਗੇ, ਬਲਕਿ ਇਹਨਾਂ ਦੇ ਵਿੱਚ ਬੈਠਣਗੇ। ਇੱਕ ਦਿਨ ਉਸਦੇ ਸਕੂਲ ਦੇ ਵਿੱਚ ਟੀਚਰ ਨੇ ਕਿਹਾ ਕਿ ਸਭ ਬੱਚਿਆਂ ਨੇ ਆਪਣੇ-ਆਪਣੇ ਸੁਪਨੇ ਬਾਰੇ ਇੱਕ-ਇੱਕ ਲੇਖ ਲਿਖ ਕੇ ਲਿਆਉਣਾ ਹੈ। ਸਾਰੇ ਬੱਚਿਆਂ ਨੇ ਆਪਣੇ ਸੁਪਨੇ ਬਾਰੇ ਲਿਖਿਆ ਅਤੇ ਅਗਲੇ ਦਿਨ ਪਹੁੰਚ ਕੇ ਕਾਪੀ ਅਧਿਆਪਕ ਨੂੰ ਸਬਮਿਟ ਕਰਵਾਈ। ਟੀਚਰ ਨੇ ਜਦ ਰਿਜ਼ਲਟ ਅਨਾਊਂਸ ਕੀਤਾ ਤਾਂ ਉਸਨੇ ਸਾਰੇ ਬੱਚਿਆਂ ਨੂੰ ਵਧੀਆ ਨੰਬਰ ਦਿੱਤੇ, ਪਰ ਇਸ ਬੱਚੇ ਨੂੰ ਫੇਲ ਕਰ ਦਿੱਤਾ। ਬੱਚੇ ਨੂੰ ਸਮਝ ਨਹੀਂ ਆਇਆ ਕਿ ਆਖਿਰ ਹੋਇਆ ਕੀ? ਉਸਨੇ ਟੀਚਰ ਨੂੰ ਪੁੱਛਿਆ ਕਿ ਸਰ, ਮੇਤੋਂ ਕੀ ਗਲਤੀ ਹੋਈ ਹੈ, ਮੈਂ ਪਾਸ ਕਿਉਂ ਨਹੀਂ ਹੋ ਪਾਇਆ? ਤਾਂ ਟੀਚਰ ਨੇ ਕਿਹਾ ਕਿ ਜੇ ਤੂੰ ਆਪਣੇ ਵੱਸ ਦਾ ਕੁਝ ਲਿਖਦਾ, ਅਜਿਹਾ ਕੁਝ ਲਿਖਦਾ ਜੋ ਹੋ ਸਕਦਾ ਹੈ, ਤਾਂ ਸ਼ਾਇਦ ਤੂੰ ਪਾਸ ਹੋ ਜਾਂਦਾ, ਪਰ ਤੂੰ ਉਹ ਚੀਜ਼ ਲਿਖਤੀ ਜੋ ਹੋ ਹੀ ਨਹੀਂ ਸਕਦੀ। ਮਤਲਬ ਤੂੰ ਆਪਣੇ ਹਾਲਾਤ ਦੇਖੇ ਹਨ? ਤੂੰ ਲਿਖ ਰਿਹਾ ਹੈ ਕਿ ਤੇਰੇ ਕੋਲ ਲਗਜ਼ਰੀ ਕਾਰਾਂ ਹੋਣਗੀਆਂ, ਇੰਨਾ ਵੱਡਾ ਘਰ ਹੋਵੇਗਾ, ਕਾਰੋਬਾਰ ਹੋਵੇਗਾ, ਪਰ ਦੁਬਾਰਾ ਤੋਂ ਸੋਚੋ, ਕੁਝ ਅਜਿਹਾ ਲਿਖ ਆਪਣੇ ਬਾਰੇ ਜੋ ਤੂੰ ਕਰ ਸਕਦਾ ਏਂ। ਬੱਚੇ ਨੇ ਸ਼ਾਮ ਨੂੰ ਘਰ ਪਹੁੰਚ ਕੇ ਬਹੁਤ ਸੋਚਿਆ, ਪਰ ਕੁਝ ਸਮਝ ਨਹੀਂ ਆਇਆ। ਰਾਤ ਨੂੰ ਸੋਚਦੇ-ਸੋਚਦੇ ਸੌਂ ਗਿਆ, ਪਰ ਸਮਝ ਨਹੀਂ ਆਇਆ। ਉਸ ਦੀਆਂ ਅੱਖਾਂ ਵਿੱਚ ਉਹੀ ਸੁਪਨਾ ਚੱਲ ਰਿਹਾ ਸੀ ਕਿ ਵੱਡੀਆਂ-ਵੱਡੀਆਂ ਗੱਡੀਆਂ ਹੋਣਗੀਆਂ ਤੇ ਪਾਪਾ ਉਹਨਾਂ ਗੱਡੀਆਂ ਵਿੱਚ ਬੈਠਣਗੇ, ਇੰਨਾ ਵੱਡਾ ਸਾਡਾ ਘਰ ਹੋਵੇਗਾ। ਬੱਚੇ ਨੇ ਠਾਣ ਲਿਆ, ਸਰ, ਤੁਸੀਂ ਫੇਲ ਕਰਨਾ ਹੈ ਤਾਂ ਕਰ ਦਿਓ, ਮੈਂ ਆਪਣਾ ਸੁਪਨਾ ਨਹੀਂ ਬਦਲਾਂਗਾ, ਮੇਰਾ ਸੁਪਨਾ ਇਹੀ ਰਹੇਗਾ। ਟੀਚਰ ਨੇ ਕਿਹਾ, ਜੋ ਮਰਜ਼ੀ। ਉਸ ਬੱਚੇ ਨੂੰ ਫੇਲ ਕਰ ਦਿੱਤਾ ਗਿਆ। ਬਹੁਤ ਸਾਲਾਂ ਤੋਂ ਬਾਅਦ ਇੱਕ ਆਡੀਟੋਰੀਅਮ ਵਿੱਚ ਇੱਕ ਬੰਦਾ ਆਪਣੀ ਸਕਸੈਸ ਦੀ ਕਹਾਣੀ ਸੁਣਾ ਰਿਹਾ ਸੀ ਅਤੇ ਉਹੀ ਟੀਚਰ, ਜਦੋਂ ਉਹਨਾਂ ਦੀ ਉਮਰ ਢਲ ਚੁੱਕੀ ਸੀ, ਥੱਲੇ ਬੈਠੇ ਹੋਏ ਸਨ। ਬੰਦਾ ਆਪਣੀ ਸਪੀਚ ਖਤਮ ਕਰਕੇ ਥੱਲੇ ਆਇਆ ਤੇ ਆ ਕੇ ਟੀਚਰ ਦੇ ਪੈਰਾਂ ਨੂੰ ਹੱਥ ਲਾ ਕੇ ਆਸ਼ੀਰਵਾਦ ਲਿਆ ਤੇ ਕਿਹਾ, ਸਰ, ਮੈਂ ਉਹੀ ਬੱਚਾ ਹਾਂ ਜਿਸ ਨੂੰ ਤੁਸੀਂ ਆਪਣਾ ਸੁਪਨਾ ਲਿਖਣ ਕਰਕੇ ਫੇਲ ਕਰ ਦਿੱਤਾ ਸੀ। ਇਹ ਛੋਟੀ ਜਿਹੀ ਕਹਾਣੀ ਇਹ ਦੱਸਦੀ ਹੈ ਕਿ ਜ਼ਿੰਦਗੀ ਵਿੱਚ ਕੁਝ ਵੀ ਇੰਪੋਸੀਬਲ ਨਹੀਂ ਹੈ। ਬਸ ਸ਼ਰਤ ਇਹ ਹੈ ਕਿ ਵੱਡੇ ਸੁਪਨੇ ਦੇਖੋ ਤੇ ਉਹਨਾਂ ਨੂੰ ਪੂਰੀ ਮਿਹਨਤ ਤੇ ਸ਼ਿੱਦਤ ਨਾਲ ਪੂਰਾ ਕਰੋ।